ਆਹ ਦੇ।
ਔਰ ਮੂੰਹ ਪਿੱਟਿਆ।
ਹੂੰ।
ਆ ਦੇਖ ਤਾਂ ਸਹੀ, ਜਾਂਦੇ ਟੌਰ ਨਾਲ ਜਿੱਦਾਂ ਬਰਾਤੇ ਆਏ ਹੁੰਦੇ ਆ।
ਉਹਨਾਂ ਉਹਨਾਂ ਨੂੰ ਪਤਾ ਆ ਕੈਮਰੇ ਲੱਗੇ ਆ।
ਕਿ ਦੇਖ ਕੇ ਗਏ ਕੈਮਰੇ।
ਪਹਿਲਾਂ ਉਹ ਦੇਖ ਕੇ ਆਏ ਕੈਮਰੇ।
ਇਹ ਇਹ ਇੱਕ ਮਿੰਟ, ਪਹਿਲਾਂ ਵੀਡੀਓ ਬੰਦ ਹੋ ਲੈਣ ਦਿਓ।
ਦੇਖੀ ਹੁਣ ਉਧਰ ਵੀ ਦੇਖਣਾ ਇਹਨਾਂ ਨੇ ਉਹਦੇ ਹਵੇਲੀ ਵੱਲ। ਉਹਦੇ ਪੂਰੀ।
ਨਹੀਂ, ਹਵੇ- ਹਵੇਲੀ ਦੇ ਤੇ ਆ।
ਹਾਂ, ਤਾਕੀ ਚ।
ਆਹੋ, ਇਹ ਲਿਖਿਆ ਪਿਆ।
ਫਿਰ ਬੋ- ਬੋਵੀ ਵਾਲੇ ਜੇ ਉਧਰ ਆਏ ਹੋਣੇ ਆ।
ਉੱਪਰ ਵੀ ਦੇਖਦਾ ਪਿਆ ਉਹ।
ਹਮ।
ਹੁਣ ਸੋਚ ਕੀ ਬਣਾਉਂਦੇ ਕੀ।
ਤਾਕੀ ਤਾਂ ਟੌਰ ਨਾਲ ਦੇਖਿਆ ਨੀ।
ਬੋਬੀ ਤੇ ਮੋਟਰਸਾਈਕਲ ਉਹ ਉਧਰੋਂ ਵੀ ਦਿਸਣਾ, ਪਰ ਮੋਟਰਸਾਈਕਲ ਦੀ ਨੰਬਰ ਪਲੇਟ ਹੈ ਨਹੀਂ।
ਉਹ ਦਿਖਣਾ ਨਹੀਂ ਹੈਗਾ ਯਾਰ।
ਨੰਬਰ ਪਲੇਟ ਹੀ ਹੈ ਨਹੀਂ ਗੀ। ਵੀ ਪਵੇ ਨਾ ਲਾਈਟ ਪਵੇ ਕੈਮਰੇ 'ਚ।
ਟਾਈਮ ਉੱਤੇ ਗਲਤ ਆ ਨਾ।
ਹੂੰ।
ਟਾਈਮ ਸੈੱਟ ਕਰਨਾ ਪੈਣਾ। ਟਾਈਮ ਤਾਂ ਲੱਗ ਗਿਆ ਨਾ ਹਿਸਾਬ, ਇੱਕ ਪੰਜ ਤੇ ਨੌ ਹੋਏ ਭੱਜੇ ਸੀਗੇ।
ਹੂੰ।
ਉਹ ਚੱਲੇ ਹੁਣ।
ਉਹ ਚੱਲੇ ਹੁਣ।
ਤੁਸੀਂ ਕਿੰਨੇ ਵਜੇ ਆਏ ਦੁਕਾਨੇ ਅੱਜ ਸਵੇਰੇ?
ਮੈਨੂੰ ਤਾਂ ਛੇ ਵਜੇ ਇਹਨੇ ਫੋਨ ਕੀਤਾ ਸੀ।
ਅੱਛਾ।
ਮੈਨੂੰ ਤਾਂ ਫੋਨ ਆਇਆ ਉਹਨਾਂ ਦੇ ਬੋਟੀਆਂ ਲੋਦੀ ਆ।
ਅੱਛਾ, ਆਹੋ ਲੰਘੀਆਂ ਸੀਗੀਆਂ ਉਹ ਵੀ ਪੰਜ ਵਜੇ।
ਇਹ ਫਿਰ ਰਾਤੀ ਹੋਇਆ ਕੰਮ।
ਰਾਤੀ ਹੋਇਆ ਵੈਰਦੀ ਦਾ ਉਹ ਚਲਾ ਜਾਣਾ ਪਤਾ ਆਪਾਂ ਨੂੰ।
ਰਾਤੀ ਹੋਇਆ ਇਹ।
ਤੂੰ ਮਾੜਾ ਜਿਹਾ ਪਿੱਛੇ ਕਰ ਦੇ ਤੂੰ। ਮੈਂ ਕਿਹਾ ਉ- ਉੱਥੇ ਹੀ ਆਈ, ਉਹਨਾਂ ਦੇ ਟਾਈਮ ਗਲਤ ਆ। ਹਾਂ, ਉਹਦਾ ਹਿਸਾਬ ਕਿਤਾਬ ਜਿਹਨੇ ਟਾਈਮ ਦੇ ਹਿਸਾਬ ਨਾਲ ਦੇਖ, ਉਹ- ਉਹਦਾ ਹਿਸਾਬ ਉਹੀ ਉਸ ਹਿਸਾਬ ਨਾਲ ਦੇਖ ਲਿਆ, ਜਾਨੀ ਇੱਕ ਦੋ ਵਜੇ ਦਾ ਟਾਈਮ ਆ, ਯਾਨੀ ਕਹਿਣਾ ਉਹ।
ਹਾਂਜੀ ਜੀ।
ਆਹੋ, ਉਹਨਾਂ ਨੇ ਉੱਥੋਂ ਮੋਟਰਸਾਈਕਲ ਮੋੜਿਆ ਇਹਦਾ। ਠੀਕ ਆ।
ਢਾਈ ਵਜੇ ਦਾ ਕੰਮ- ਕੰਮ ਹੈ ਇਹ।
ਹਾਂ, ਇੱਕ ਤੋਂ ਦੋ ਚ ਹੀ ਆ।
ਢਾਈ ਵਜੇ।
ਨਹੀਂ, ਕੋਈ ਚੱਕਰ ਨਹੀਂ, ਇੱਕ ਤੋਂ ਦੋ ਚ ਹੀ ਆ, ਮੈਂ ਦੇਖ ਲਿਆ ਹਿਸਾਬ ਲਾ ਕੇ।
ਢਾਈ ਆ, ਮੈਂ ਵੀ ਲਾ ਲਿਆ ਹਿਸਾਬ। ਸਵਾ ਦੋ ਕੁ ਵਜੇ ਦਾ।
ਦੁਕਾਨ ਤੇ ਸਾਡੀ ਮੋਹਰ ਦੀ ਮੁੜਿਆ ਨੇ ਮੋਟਰਸਾਈਕਲ ਨਾ।
ਹਾਂ, ਬਿਲਕੁਲ ਗਲੀ ਸਾਹਮਣੇ।
ਜੇ ਹੁਣ ਤੁਹਾਡੀ ਦੁਕਾਨ ਖੁੱਲੀ ਹੁੰਦੀ, ਵਿਚਾਰਿਆਂ ਨੂੰ ਚਾਹ ਚੁ ਪਿਲਾਉਂਦੇ। ਅਮਰਜੀਤ।
ਮੈਂ ਕਿਹਾ ਲਾਗੇ ਸਾਡੇ ਉਹ ਵੀ ਸੁੱਤੇ ਜਾਂਦੇ ਸਾਰੀ ਦਿਹਾੜੀ ਉਹਨਾਂ ਦਾ ਵੀ।
ਇੱਕ ਆਪਾਂ ਉਹ ਵੀ ਬਣਾਵਾਂਗੇ ਜਦੋਂ ਪਹਿਲਾਂ ਆ ਕੇ ਪਿੱਛੇ ਨੂੰ ਗਏ ਆ।
ਅੱਛਾ, ਆਇਓ ਆਇਓ। ਤਿੰਨ ਜਣੇ, ਤਿੰਨ ਜਣੇ
ਨਹੀਂ
ਕਾਲੇ ਕੱਪੜੇ ਆ।
ਕਾਲੇ ਕੱਪੜੇ, ਮੋਟਰਸਾਈਕਲ ਅੰਡਾ ਆ ਦੇ ਫਿਰਦੇ।
ਅੱਛਾ,
ਕੋਸ਼ਿਸ਼ ਨਹੀਂ ਹੋਈ ਉਹਨਾਂ ਕੋ, ਮੁੜ ਕੇ ਚਲ ਗਏ ਉਹਦੇ। ਲਾਈਟ ਵੀ ਏਦਾਂ ਕੈਮਰੇ ਵਾਲ ਕੀਤੀ ਆ ਵੀ ਦਿਸੇ ਨਾ।
ਉਹ ਲਾਈਟ ਜਗਾਈ ਹੋਈ ਆ।
ਟਾਈਮ ਕਿੰਨਾ ਆ?
ਟਾਈਮ ਟਾਈਮ ਤਾਂ ਦੱਸਦਾ, ਗੈਸ ਕਰਨਾ ਪੈਣਾ, ਟਾਈਮ ਗਲਤ ਆ।
ਟਾਈਮ ਟਾਈਮ ਤਾਂ ਪਤਾ, ਟਾਈਮ ਗਲਤ ਹੈ ਯਾਰ।
ਆਪਾਂ ਨੂੰ ਦੇਖਣਾ ਉਹਦੇ ਅਹ, ਵੈਰਦੀ ਦੇ ਮੋੜ ਉਹ ਤੋਂ ਦੇਖਣਾ ਉਹਦਾ ਵੀ ਉਹ ਅੱਡੇ ਵੱਲੋਂ ਆਏ ਇਹ।
ਉਹ ਤਾਂ ਸਹੀ ਨਹੀਂ ਹੁੰਦਾ, ਸਾਫ ਨਹੀਂ ਹੁੰਦਾ।
ਉਹੀ ਉਹ
ਉਹ ਮੈਂ ਤਾਂ
ਆਹੋ, ਹਾਂ।
ਉਹ ਲੱਗ ਲਾਗੇ ਸਾਡੇ ਇੱਕ ਵੀ ਆ।
ਕੌਣ?
ਦੇਖੋ,
ਵਾਹ, ਉਹਨਾਂ ਨੂੰ ਪਤਾ ਹੀ ਨਹੀਂ ਹੈਗੇ ਕਿ ਨਹੀਂ ਹੈਗੇ ਅੰਦਰ। ਸੋਨਮ ਸਾਰੀ ਹੁੰਦੀ ਉਹਨਾਂ ਦੀ
ਅੰਦਰ ਕੌਣ ਸੀ? ਅੰਦਰ ਚਲੋ, ਕਰ ਲੈਣ ਤੋਂ ਕੰਮ। ਤੁਰਦੇ ਤਾਂ ਦੇਖ ਤੂੰ ਜੁੜ ਕੇ ਦੋਨੇ, ਜਿਵੇਂ ਨਾ ਕਿਤੇ ਘੁੰਮਣ ਆਏ ਹੁੰਦੇ ਆ।
ਟਹਿਲਦੇ ਆਉਂਦੇ ਦੋਨੇ, ਸਕੀਮ ਲਾਉਂਦੇ ਆ, ਸਕੀਮ ਲਾਉਂਦੇ ਦੋਨੇ।
ਗਲੀ 'ਚ ਦੇਖ ਲਓ, ਕੁੱਤਾ ਵੀ ਨਹੀਂ ਇਹਨਾਂ ਦੇ ਘਰ ਮੰਨ।
ਜ਼ੂਮ ਕਰੋ। ਮੋਟਰਸਾਈਕਲ ਨਾਲ ਲਾਈਟ ਮਾਰਦਾ ਪਿਆ।
ਲਾਈਟ ਮਾਰਦਾ ਪਿਆ।
ਹਾਂਜੀ, ਕੀ ਨਾਮ ਜੀ?
ਮੈਂ ਮੋਹਨ ਸਿੰਘ ਬਿਰਦੀ, ਸਾਬਕਾ ਮੈਂਬਰ ਪੰਚਾਇਤ, ਮੇਰਾ ਸਾਥੀ ਲਖਵੀਰ ਸਿੰਘ ਮੈਂਬਰ ਪੰਚਾਇਤ ਸ਼ੰਕਰ ਔਰ ਸਾਡੇ ਇੱਥੇ ਮੈਡੀਕਲ ਸਟੋਰ ਬਿਰਦੀ ਮੈਡੀਕਲ ਦੇ ਜਿਹੜਾ ਹੈ ਵਰਕਰ ਆ ਇਹ ਜੱਸਾ, ਅਸੀਂ ਸ਼ੰਕਰ ਤੋਂ।
ਹਾਂਜੀ, ਕੀ ਗੱਲਬਾਤ ਹੋਈ ਜੀ?
ਗੱਲਬਾਤ ਇੱਦਾਂ ਹੀ ਬਈ ਅਸੀਂ ਤਕਰੀਬਨ ਅੱਜ ਤੋਂ ਛੇ ਮਹੀਨੇ ਪਹਿਲਾਂ ਸਾਡੀ ਦੁਕਾਨ ਦੇ ਸ਼ਟਰ ਭੰਨ ਕੇ, ਪੱਟ ਕੇ ਸਵੇਰੇ ਪੰਜ ਵਜੇ, ਤਕਰੀਬਨ ਪੰਜ ਵਜੇ, ਜਦੋਂ ਕਿ ਲੋਕੀ ਆਮ ਤੁਰੇ ਫਿਰਦੇ ਹੁੰਦੇ ਆ, ਉਦੋਂ ਸ਼ਰੇਆਮ ਜਿਹੜੇ ਅਨਸਰ, ਗਲਤ ਅਨਸਰ ਆ, ਉਹ ਭੰਨ ਕੇ ਲੈ ਗਏ। ਪਰ ਕੱਲ੍ਹ ਰਾਤ ਸਾਡੇ ਗੁਆਂਢ ਦੇ ਵਿੱਚ ਇੱਕ ਅਹ, ਸਾਡੇ ਜਨਰਲ ਸਟੋਰ ਆ, ਉੱਥੇ ਉੱਥੇ ਕੈਮਰਿਆਂ ਦੇ ਵਿੱਚ ਤਿੰਨ ਮੈਂਬਰ ਆਏ ਆ, ਤਿੰਨ ਬੰਦੇ ਆਏ ਲੁੱਟਾਂ ਖੋਹਾਂ ਕਰਨ ਵਾਲੇ। ਉਹਨਾਂ ਨੇ ਉਹ ਸ਼ਟਰ ਭੰਨਿਆ ਔਰ ਇੰਨਾ ਬਚਾਅ ਹੋ ਗਿਆ ਵੀ ਉਹਦੇ ਵਿੱਚ ਕੋਈ ਅਹ, ਆਲੇ ਦੁਆਲੇ ਕੋਈ ਉਹਨਾਂ ਦਾ ਗਲਤ ਕੋਈ ਨੁਕਸਾਨ ਨਹੀਂ ਹੋਇਆ, ਪਰ ਉਹ ਕੁਦਰਤੀ ਗੁਆਂਢੀ ਉੱਠ ਖੜੇ ਆ ਤਾਂ ਉਹ ਦੌੜ ਗਏ ਉਹ।
ਓਕੇ, ਤੇ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ, ਸਰਕਾਰ ਤੋਂ ਵੀ ਇਹ ਮੰਗ ਕਰਦੇ ਹਾਂ ਅਸੀਂ ਵੀ ਪਹਿਲੀ ਗੱਲ ਤਾਂ ਸਾਡੀ ਸ਼ੰਕਰ ਜਿਹੜੀ ਚੌਂਕੀ ਹੈ ਜੀ, ਇੱਥੇ ਸਿਰਫ ਤਿੰਨ ਮੁਲਾਜ਼ਮ ਹੈ ਜੀ। ਤਿੰਨ ਮੁਲਾਜ਼ਮ, ਇੱਕ ਮੁਲਾਜ਼ਮ ਜਿਹੜਾ ਹੁੰਦਾ ਉਹ ਹਾਈ ਕੋਰਟ 'ਚ ਉਹਦੀ ਡਿਊਟੀ ਹੁੰਦੀ ਹੈ, ਉੱਥੇ ਜਵਾਬ ਸਵਾਲ ਦੇਣੇ ਕਰਨੇ ਹੁੰਦੇ, ਪਰ ਬਾਕੀ ਦੋ ਰਹਿ ਜਾਂਦੇ ਆ। ਤਾਂ ਦੋ ਹੁਣ ਉੱਨੀ ਪਿੰਡ ਲੱਗਦੇ ਸਾਡੇ ਸ਼ੰਕਰ ਚੌਂਕੀ ਦੇ ਵਿੱਚ, ਉੱਨੀ ਪਿੰਡਾਂ ਨੂੰ ਦੋ ਮੁਲਾਜ਼ਮ ਕਿੱਦਾਂ? ਅਸੀਂ ਮੰਗ ਕਰਦੇ ਹਾਂ ਵੀ ਮੁਲਾਜ਼ਮ ਵਧਾਏ ਜਾਣ ਔਰ ਰਾਤ ਦੀ ਗਸ਼ਤ ਵੀ ਵਧਾਈ ਜਾਵੇ। ਜਿਹੜੇ ਮੂੰਹ ਲਪੇਟ ਕੇ ਜਾਂ ਬਿਨਾਂ ਨੰਬਰ ਤੋਂ, ਇਹ ਅਸੀਂ ਦੇਖਿਆ ਜੀ ਬਿਨਾਂ ਨੰਬਰ ਤੋਂ ਵਹੀਕਲ ਲਈ ਫਿਰਦੇ, ਮੋਟਰਸਾਈਕਲ ਲਈ, ਸਕੂਟਰ ਲਈ ਫਿਰਦੇ ਆ, ਉਹਨਾਂ ਤੇ ਕੰਟਰੋਲ ਨਹੀਂ ਹੋ ਰਿਹਾ ਔਰ ਸ਼ਰੇਆਮ ਉਹ ਆਪਣੀ ਵਾਰਦਾਤ ਨੂੰ ਅੰਜਾਮ ਦੇ ਕੇ ਨਿਕਲ ਜਾਂਦੇ ਆ, ਜਿਹਦਾ ਕੋਈ ਪ੍ਰੂਫ ਹੀ ਨਹੀਂ ਹੁੰਦਾ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਦਿਨੇਸ਼ ਕੁਮਾਰ ਹੈ ਜੀ।
ਓਕੇ, ਦੁਕਾਨ ਦਾ ਨਾਮ ਆਪਣੀ?
Vipan general store.
ਤੇ ਕੀ ਗੱਲਬਾਤ ਹੋਈ ਬਾਈ?
ਗੱਲਬਾਤ ਬਸ ਏਦਾਂ ਹੀ ਹੋਈ ਆ ਜੀ, ਕੱਲ ਫੋਨ ਆਇਆ ਮੈਨੂੰ ਰਾਤ ਨੂੰ ਦੋ ਢਾਈ ਵਜੇ ਵੀ ਸਾਨੂੰ ਫੋਨ ਆਇਆ ਵੀ ਸਾ- ਕਹਿੰਦੇ ਵੀ ਤੁਹਾਡੇ ਸ਼ਟਰ ਤੇ ਲੱਗਦਾ ਸਾਨੂੰ ਸਾਊਂਡ ਹੋ ਰਹੀ ਆ, ਵੀ ਕੋਈ ਛੇੜਖਾਨੀ ਕਰ ਰਿਹਾ ਵਾ।
ਹਾਂਜੀ। ਓਕੇ।
ਤੇ ਇੰਨੇ ਨੂੰ ਜਦੋਂ ਮੈਂ ਉੱਠ ਕੇ ਅਸੀਂ ਘਰ ਤੋਂ ਇੱਥੇ ਤੱਕ ਆਏ ਆ, ਤੇ ਜਦੋਂ ਇੱਥੇ ਆ ਕੇ ਦੇਖਿਆ ਤੇ ਸਾਡਾ ਸ਼ਟਰ ਦਾ ਜਿੰਦਾ ਟੁੱਟਾ ਹੋਇਆ ਸੀਗਾ ਤੇ ਚੋਰ ਕੋਸ਼ਿਸ਼ ਕਰ ਰਹੇ ਸੀ ਤੋੜਨ ਦੀ, ਪਰ ਜਦੋਂ ਮੈਂ ਇੱਥੇ ਆਇਆ ਤੇ ਉਹ ਜਾ ਚੁੱਕੇ ਸੀ ਇੱਥੋਂ।
ਓਕੇ।
ਵੀ ਸਾਨੂੰ ਅਤਾ ਪਤਾ ਨਹੀਂ ਲੱਗਾ ਉਹਨਾਂ ਦਾ ਕਿੱਥੋਂ ਆਏ,
ਓਕੇ।
ਇੱਕ ਜਿੰਦਾ ਨਹੀਂ ਟੁੱਟਾ।
ਕਿੱਦਾਂ ਸੀਗੇ। ਇੱਕ ਟੁੱਟਾ ਸੀਗਾ ਤੇ ਇੱਕ ਨਹੀਂ ਟੁੱਟਾ ਸੀਗਾ।
ਓਕੇ।
ਤੇ ਜਦੋਂ ਤੱਕ ਅਸੀਂ ਇੱਥੇ ਆਏ ਆ ਤੇ ਉਹ ਜਾ ਚੁੱਕੇ ਸੀ ਇੱਥੋਂ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਕੋਲੋਂ ਮੰਗ ਕੀ ਆ ਜੀ, ਬਸ ਚੋਰਾਂ ਨੇ ਜਿਹੜੇ ਨਸ਼ੇ ਨੁਸ਼ੇ ਕਰਦੇ ਆ ਵੀ ਉਹਨਾਂ ਨੂੰ ਪਤਾ ਲੱਗਦਾ ਨਹੀਂ ਕਿੱਥੇ ਜਾਣਾ, ਕੀ ਕਰਨਾ ਵਾ, ਤੇ ਦੁਖੀ ਅਸੀਂ ਲੋਕ ਹੁੰਨੇ ਆ। ਤੇ ਜਦੋਂ ਕਿਸੇ ਨੂੰ ਰਿਪੋਰਟ ਲਿਖਾਉਣ ਜਾਈਦੀ ਆ ਕਿਤੇ ਤੇ ਅਗਲੇ ਕੁਝ ਕਰਦੇ ਹੈ ਨਹੀਂ ਕਿ ਨਾ ਕੋਈ ਚੌਂਕੀਦਾਰ ਹੁੰਦਾ ਪਿੰਡ ਦੇ ਵਿੱਚ, ਕੁਝ ਵੀ ਇਦਾਂ ਦਾ ਹੈ ਨਹੀਂਗਾ ਕਿ ਲੋਕਾਂ ਨੂੰ ਕੋਈ ਸ਼ਾਂਤੀ ਮਿਲੇ। ਕੈਮਰੇ ਲੱਗੇ, ਕੈਮਰੇ ਵਿੱਚ ਕੁਝ ਨਹੀਂ ਹੁੰਦਾ, ਅਗਲੇ ਮੂੰਹ ਬੰਨ ਕੇ ਆ ਜਾਂਦੇ ਆ, ਦੋ ਦੋ ਬੈਗ ਹੱਥਾਂ 'ਚ ਫੜੇ ਹੁੰਦੇ ਆ, ਜੋ ਵੀ ਹੈਗਾ ਅਗਲਾ ਜੇ ਸ਼ਟਰ ਖੁੱਲ ਜਾਂਦਾ ਬਾਈ ਚਾਂਸ ਨੁਕਸਾਨ ਬਹੁਤ ਹੋ ਜਾਣਾ ਸੀ।
ਓਕੇ, ਚਲੋ ਠੀਕ ਹੈ ਜੀ, ਓਕੇ।